ਕੀ ਨਾਮ ਭਾਈ ਅਰਪਣ ਸਿੰਘ ਜੀ ਹਾਂਜੀ ਭਾਈ ਕੀ ਗੱਲ ਹੋਈ ਆਤੀ ਜਿਹੜਾ ਵਧੂਪੁਰ ਦੇ ਬਿਜ਼ਨਿਸ ਸੀਗੇ ਦੋਨੇ ਭਰਾ ਇਹ ਹੰਗਾਲੇ ਵਿੱਚ ਆਪਣੀ ਬਿਲਡਿੰਗ ਦੀ ਦੁਕਾਨ ਦਾ ਕੰਮ ਕਰਦੇ ਆ ਉਥੋਂ ਜਦੋਂ ਸਾਮਾਨ ਨੂੰ ਸੁੱਟੀ ਕਰਕੇ ਆਪਣੇ ਘਰ ਜਾ ਰਹੇ ਸੀਗੇ ਜਦੋਂ ਮਸਾਹਪੁਰ ਤੋਂ ਆਪਣੇ ਕਰਨ ਲਈ ਆਣੇ ਮੋੜ ਤੋਂ ਤੇ ਆਪਣੇ ਮਕੇਰੀਆਂ ਸਾਈਡ ਤੋਂ ਸਿਫਟ ਯਾਰ ਗੱਡੀ ਆ ਰਹੀ ਸੀ ਬਹੁਤ ਸਪੀਡ ਤੇ ਇਹਨਾਂ ਨੂੰ ਮਗਰੋਂ ਦੋਨਾਂ ਭਰਾਵਾਂ ਨੂੰ ਹਿੱਟ ਕੀਤਾ ਜਿਹੜੇ ਮੌਕੇ ਤੇ ਹੀ ਇਹਨਾਂ ਭਰਾਵਾਂ ਦੋਨਾਂ ਦੀ ਉਥੇ ਮੌਤ ਹੋ ਗਈ ਜਿਹੜੀ ਇੰਨੀ ਮੰਦ ਭਾਗੀ ਖਬਰ ਜਦੋਂ ਸਾਨੂੰ ਪਤਾ ਲੱਗਾ ਤੇ ਬਹੁਤ ਹੀ ਦੁੱਖ ਹੋਇਆ ਦੋਨੇ ਭਰਾ ਇਹ ਜਿਹੜੇ ਸੀਗੇ ਇਹ ਘਰ ਚ ਇਹੀ ਹੀ ਕਮਾਉਣ ਵਾਲੇ ਸੀਗੇ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਬਹੁਤ ਹੀ ਮਲਕੀ ਪਰਿਵਾਰ ਐਨੇ ਸਦਮੇ ਚ ਆ ਦੇ ਆ ਕਿ ਜਿਹੜੇ ਵੀ ਇਹ ਭਰਾਵਾਂ ਨਾਲ ਇੰਨੀ ਵੱਡੀ ਬਾਰਦਾਤ ਹੋਈ ਆ ਦੋਨਾਂ ਨਾਲ ਮੁੰਨੇ ਸਕੇ ਭਰਾ ਆ ਜੀ ਇਹ ਬਹੁਤ ਹੀ ਮਾੜੇ ਹਾਲਤਾਂ ਚੋ ਪਰਿਵਾਰ ਇੱਥੇ ਤੱਕ ਪਹੁੰਚਾ ਸੀਗਾ ਇਹਲੇ ਚਲੋ ਮਾੜਾ ਮੋਟਾ ਆਪਣੀ ਰਿਜਿਕ ਦਾ ਕੰਮ ਕਰਦੇ ਸੀਗੇ ਕਿਸੇ ਨਾ ਕੋਈ ਇਹਨਾਂ ਦਾ ਕੋਈ ਕਿਸੇ ਨਾ ਬੈਰ ਨਹੀਂ ਸੀਗਾ ਇੰਨੇ ਚੰਗੇ ਸੀਗੇ ਜੀ ਸਾਡੇ ਸਾਰੇ ਹੀ ਪਿੰਡ ਵਿੱਚ ਇੰਨੀ ਸੋਗ ਦੀ ਲਹਿਰ ਹੈ ਨਾ ਹਲੇ ਦੁਨੀਆ ਸਹਮੀ ਪਈ ਆ ਵੀ ਇਹਨਾਂ ਨੂੰ ਬੰਦ ਦੀ ਕਾਰਵਾਈ ਜਿਨ੍ਹਾਂ ਨੇ ਇਹਨਾਂ ਨੂੰ ਹਟ ਕੀਤਾ ਉਹਨਾਂ ਦੇ ਹੋਣੀ ਚਾਹੀਦੀ ਹੈ ਸਾਡੀ ਇਹ ਮੰਗ ਆ ਜੀ ਇਹ ਸਭ ਕੱਲ ਕਰੀਬ 8:00 ਵਜੇ ਸਾਨੂੰ ਮੈਸੇਜ ਆਇਆ ਕਿ ਮਸਾਹ ਪਰਮੋਟ ਲਾਗੇ ਐਕਸੀਡੈਂਟ ਹੋਇਆ ਥੇ ਜਿਸ ਵਿੱਚ ਦੋ ਵਿਅਕਤੀ ਦੀ ਮੌਕੇ ਤੇ ਮੌਜੂਦ ਹੋ ਗਈ। ਉਹ ਦੋਨੇ ਸਗੇ ਭਰਾ ਹੀ। ਉਹਨਾਂ ਵਿੱਚੋਂ ਵੱਡੇ ਦਾ ਨਾਮ ਹੈ ਗਰਮੀਤ لال। ਛੋਟੇ ਦਾ ਨਾਮ ਰਵੀ ਦਾਸ। ਵਾਸੀ ਪਿੰਡ ਵਧੂ ਬਰਕਤ। ਇਹਨਾਂ ਦੀ ਡਾਡਮੰਡੀਆਂ ਸਿਮਰ ਹਸਪਤਲ ਮਕਰੀਰ ਭੰਜ ਗਿਆ ਗਿਆ। ਉਹਨਾਂ ਗਰਮੀਤ لال ਦੇ ਬਿਆਨ ਗਰਮੀਤ لال ਦੇ ਲੜਕੇ ਦੇ ਬਿਆਨ ਤੇ ਜਿਹੜਾ ਮਕਦਮਾ ਨੰਬਰ 150 ਨਿਤੀ 25924 ਦੇ ਅੰਡਰ ਸੈਕਸ਼ਨ 281 106 324 5 ਬੀ ਐਨ ਐਸ ਐਰਦਰਜ ਰਜਿਸਟਰ ਕੀਤਾ ਗਿਆ ਹੈ ਦੋਸ਼ੀ ਜਿਹੜਾ ਵਾ ਤਰੀ ਹੋ ਚੁੱਕਾ ਵਾ ਦੋਸ਼ੀ ਨੂੰ ਵੀ ਸ਼ਾਮ ਤੱਕ ਜਦ ਕਰਨਾ ਕਰਨੇ ਜਾਏਗਾ ਕੀ ਕਾਰਵਾਈ ਕੀਤੀ ਹੈ ਇੱਥੇ ਕਲਪ ਉਸ ਤੋਂ ਮਕਦਮਾ ਦਰਜ ਕਰਤਾ ਹੈ ਐਕਸੀਡੈਂਟ ਦਾ ਮਕਦਮਾ ਦਰਜ ਕਰਤਾ ਜਿਹੜੇ ਸੈਕਸ਼ਨ ਤੁਹਾਨੂੰ ਨਵੇਂ ਨਵੇਂ ਕਾਨੂੰਨ ਦਾ ਦੱਸਿਆ ਇਹਨਾਂ ਦੇ ਦਰਜ ਕੀਤਾ ਪਿਛੜੇ ਇਹਨਾਂ ਦੀ ਮੌਤ ਹੋਈ ਆ ਉਹ ਵਿਆਹ ਹੋਏ ਸਜਿਆ ਕਿਸਾ ਹਾਂ ਜੀ ਉਹ ਸਾਦੀ ਸ਼ੁਦਾ ਵਾ ਉਹਨਾਂ ਦੀ ਉਮਰ ਇੱਕ ਦੀ 50 ਸਾਲ ਦੀ ਇੱਕ ਦੀ 53 ਸਾਲ ਦਾ ਬੱਚੇ ਉਹਨਾਂ ਦੇ ਤੇ ਇੱਥੇ ਪੰਗਾਲੇ ਉਹ ਬਿਲਡਿੰਗ ਦਾ ਕੰਮ ਕਰਦੇ ਸੀ ਜੀ ਠੀਕ